ਮੈਂ ਥੱਕ ਗਿਆ, ਬਹੁਤ ਗਰਮੀ ਸੀਗੀ ਅੱਜ ਤਾਂ। ਬਬਲੀ, ਪਾਣੀ ਲਿਆ ਦੇ ਇੱਕ ਗਲਾਸ।
ਪੀ ਲਓ।
ਇਹਨੂੰ ਕੀ ਹੋ ਗਿਆ? ਸਵੇਰੇ ਤਾਂ ਚੰਗੀ ਭਲੀ ਸੀਗੀ। ਪਾਣੀ ਐ ਸਿੱਟ ਕੇ ਗਈ ਆ ਜਿੱਦਾਂ ਪਤਾ ਨਹੀਂ ਕੌਣ ਆ ਗਿਆ ਘਰੇ, ਕੌਣ ਨਹੀਂ ਆਇਆ। ਉਹ ਤੈਨੂੰ ਕੀ ਹੋ ਗਿਆ? ਭਾਂਡੇ ਭੰਨੀ ਜਾਨੀ ਆ। ਆ ਪਾਣੀ ਵੀ ਐ ਸਿੱਟ ਕੇ ਚਲੀ ਗਈ।
ਪਾਣੀ ਪੀ ਲਓ, ਮਿਲ ਗਿਆ ਨਾ, ਪੀ ਲਓ ਪਾਣੀ।
ਕੀ ਹੋਇਆ ਆ?
ਮੈਨੂੰ ਕੀ ਹੋਣਾ, ਮੈਂ ਪਹਿਲਾਂ ਵਰਗੀ ਆ ਜਿੱਦਾਂ ਹੁੰਨੀ ਆ। ਘਰ ਦੇ ਕੰਮਾਂ 'ਚ ਹੀ ਆ ਬਸ।
ਇੱਥੇ ਤੂੰ ਸਿੱਟ ਕੇ ਚਲੀ ਗਈ ਗਲਾਸ, ਉੱਥੇ ਤੂੰ ਭਾਂਡੇ ਭੰਨਣ ਲੱਗ ਗਈ।
ਹਾਂ,
ਕੋਈ ਗੱਲ ਹੋਈ? ਦੱਸ ਮੈਨੂੰ ਕੀ ਆ?
ਗੱਲ ਨਹੀਂ ਹੋਈ ਵੀ ਤੁਸੀਂ ਆਪਣੇ ਆਪ ਵੀ ਕਦੀ ਕਹਿ ਦੋ ਵੀ ਕਿਤੇ ਜਾਣਾ ਚੱਲੀਏ। ਸਾਰਾ ਦਿਨ ਤੁਸੀਂ ਸਵੇਰੇ ਕੰਮਾਂ ਤੇ ਨਿਕਲ ਜਾਂਦੇ ਆ, ਮੈਨੂੰ ਪਿੱਛੇ ਭਾਂਡੇ ਮਾਂਜਣ ਨੂੰ ਰੱਖਿਆ ਹੋਇਆ ਵਾ।
ਬਬਲੀ, ਤੂੰ ਅੱਗੇ ਤਾਂ ਕਦੀ ਇਹੋ ਜਿਹੀ ਗੱਲ ਕੀਤੀ ਨਹੀਂ, ਤੈਨੂੰ ਕੀ ਹੋਇਆ ਅੱਜ?
ਸਰਦਾਰ ਜੀ, ਜੂਨ ਜੁਲਾਈ ਦੀਆਂ ਛੁੱਟੀਆਂ ਆ, 15 ਛੁੱਟੀਆਂ ਲੰਘ ਵੀ ਗਈਆਂ, ਰਹਿ ਕਿੰਨੀਆਂ ਗਈਆਂ? ਬੰਦਾ ਆਪੇ ਹੀ ਕਹਿ ਦਿੰਦਾ। ਸਾਰਾ ਦਿਨ ਘਰੇ ਰਹਿ ਕੇ ਬੋਰ ਹੋ ਗਏ, ਕਦੀ ਆਪੇ ਹੀ ਕਹਿ ਦੋ ਵੀ ਲੈ ਚੱਲ ਬਬਲੀ ਚੱਲੀਏ ਕਿਤੇ ਘੁੰਮਣ, ਕਦੀ ਫਿਲਮ ਵੇਖਣ ਹੀ ਲੈ ਜਾਓ। ਹੈ ਹੀ ਨਹੀਂ ਵੀ ਕਿਤੇ ਲੈ ਕੇ ਜਾਣਾ। ਹਿੱਲ ਸਟੇਸ਼ਨ ਦਾ ਤਾਂ ਸਾਨੂੰ ਪਤਾ ਹੀ ਨਹੀਂ ਵੀ ਹਿੱਲ ਸਟੇਸ਼ਨ ਹੁੰਦਾ ਕੀ ਆ।
ਬਬਲੀ, ਮੇਰੀ ਗੱਲ ਸੁਣ, ਪਹਿਲਾਂ ਤਾਂ ਮੈਨੂੰ ਇਹ ਦੱਸ ਬਈ ਤੂੰ ਕਦੀ ਇੱਕੋ ਦਮ ਹੀ ਆਹ ਗੱਲਾਂ ਜਿਹੀਆਂ ਕਰਨੀਆਂ ਸ਼ੁਰੂ ਕਰਤੀਆਂ।
ਸਰਦਾਰ ਜੀ, ਮੈਨੂੰ ਵੀ ਇਸ ਵਾਰੀ ਬਸ ਮੈਂ ਜਾਣਾ ਆ, ਮੈਨੂੰ ਨਹੀਂ ਪਤਾ। ਮੈਂ ਕਿਹਾ ਵਾ ਮੈਂ ਜਾਣਾ, ਸਾਡਾ ਵੀ ਜੀ ਕਰਦਾ ਕਿਤੇ ਜਾਣ ਨੂੰ, ਸਾਰੇ ਜਾਂਦੇ ਆ। ਆ ਕਦੀ ਕਿਸੇ ਦਾ ਸਟੇਟਸ ਦੇਖੀਦਾ, ਕਦੀ ਕਿਸੇ ਦਾ ਸਟੇਟਸ, ਲੋਕੀ ਕਿੰਨੇ ਜਾਂਦੇ, ਵੰਨ ਸਵੰਨੇ ਪਾਉਂਦੇ, ਅਸੀਂ ਇੰਨਾ 'ਚ ਹੀ ਰਹਿ ਗਏ ਘਰੇ ਬੈਠੇ।
ਬਬਲੀ, ਕਈਆਂ ਨਾਲੋਂ ਚੰਗੇ ਆ। ਕੀ ਤੂੰ ਦੇਖ ਲੈਂਦੀ ਆ ਫੋਨ ਤੇ?
ਕੀ ਕੀ ਚੰਗੇ ਆ ਸਰਦਾਰ ਜੀ, ਕੀ ਚੰਗੇ ਆ? ਇਹਨੂੰ ਕੋਈ ਜ਼ਿੰਦਗੀ ਥੋੜੀ ਜੀਣਾ ਕਹਿੰਦੇ ਆ। ਜੀਣਾ ਤਾਂ ਉਹਨੂੰ ਕਹਿੰਦੇ ਆ, ਬਾਹਰ ਜਾਓ, ਜੀਨ ਟੌਪ ਪਾਓ, ਸਕਰਟਾਂ ਪਾਓ, ਘੁੰਮੋ ਫਿਰੋ, ਉਹਨੂੰ ਕਹਿੰਦੇ ਆ ਲਾਈਫ। ਇੱਥੇ ਬੱਚੇ।
4 ਦਿਨ, 5 ਦਿਨ, ਹਫਤਾ ਲਾ ਕੇ ਆਣਾ ਤਾਂ ਮੁੜ ਕੇ ਇੱਥੇ ਹੀ ਆ, ਫਿਰ ਫਜ਼ੂਲ ਦੇ ਪੈਸੇ ਕਿਉਂ ਖਰਾਬ ਕਰਨੇ ਆ?
ਸਰਦਾਰ ਜੀ, ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਇਸ ਵਾਰੀ ਕਹਿ ਤਾ ਵੀ ਮੈਂ ਜਾਣਾ। ਕੀ ਹੋਇਆ? ਕਮਾਉਂਦੇ ਨਹੀਂ ਆ? ਕਮਾਈ ਕਰਕੇ ਆਏ ਆ।
ਉਹ ਤੇ ਕਮਾਈ ਕਰਕੇ ਆਈਦੇ ਆ, ਜਿਹੜੇ ਘਰ ਦੇ ਖਰਚੇ ਆ ਉਹ ਚੰਗੀ ਤਰ੍ਹਾਂ ਚਲਾਓ। ਆ ਫਜ਼ੂਲ ਆ, 40-50 ਹਜ਼ਾਰ ਰੁਪਇਆ ਲੱਗ ਜਾਣਾ, ਮੁੜ ਕੇ ਆਣਾ ਤਾਂ ਫਿਰ ਉੱਥੇ ਠੰਡ 'ਚ ਜਾਣਾ, ਇੱਥੇ ਆ ਕੇ ਫਿਰ ਗਰਮੀ 'ਚ।
ਤੇ ਉਹ ਚੀਜ਼ਾਂ ਬਣੀਆਂ ਤਾਂ ਘੁੰਮਣ ਵਾਸਤੇ ਹੀ ਆ।
ਭੇਡ ਚਾਲ ਬਣੀ ਆ, ਘੁੰਮਣ ਵਾਸਤੇ ਨਹੀਂ ਚੀਜ਼ਾਂ ਬਣੀਆਂ, ਭੇਡ ਚਾਲਾਂ ਨੇ ਸਾਰੀਆਂ। ਬਈ ਕੋਈ ਜਾ ਆਇਆ, ਤੂੰ ਫੋਟੋਆਂ ਦੇਖ ਲਈਆਂ ਤੇ ਬਸ ਤੂੰ ਆ ਘਰੇ ਸ਼ੁਰੂ ਹੋ ਗਈ ਵੀ ਮੈਂ ਵੀ ਜਾਣਾ।
ਕਿਸਮਤ ਤਾਂ ਮੇਰੀ ਮਾੜੀ ਆ ਜਿਹੜੀ ਤੁਹਾਡੇ ਲੜ ਲੱਗ ਗਈ। ਕਦੇ ਆਪ ਹੀ ਕਹਿ ਦਿਆ ਕਰੋ ਕਿ ਬਬਲੀ ਜਾਣਾ, ਬੱਚੇ ਵੀ ਤਰਸਦੇ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਿੱਲ ਸਟੇਸ਼ਨ ਹੁੰਦਾ ਕੋਈ, ਸਾਰੇ ਜਾਂਦੇ ਆ।
ਬਬਲੀ, ਰੋਟੀ ਮਿਲੂਗੀ ਹੁਣ ਕਿ ਨਹੀਂ ਮਿਲੂਗੀ?
ਨਾ ਕੀ ਗੱਲ, ਇੰਨਾ ਰੌਲਾ ਕਾਹਤੇ ਪਾ ਰੱਖਿਆ ਤੁਸੀਂ ਦੋਨਾਂ ਨੇ?
ਮੰਮੀ, ਪਤਾ ਨਹੀਂ ਇਹਨੂੰ ਕੀ ਹੋਇਆ, ਮੈਨੂੰ ਤਾਂ ਪਾਣੀ ਮੰਗਿਆ, ਪਹਿਲਾਂ ਪਾਣੀ ਸੁੱਟ ਕੇ ਚਲੇ ਗਈ। ਪਤਾ ਨਹੀਂ ਹੁਣ ਕੀ ਆ, ਮੈਨੂੰ ਘੁਮਾ ਲਿਆਓ, ਮੈਨੂੰ ਇਹ ਕਰ ਦਿਓ। ਮੈਂ ਵੀ ਜਾਣ ਦਾ ਮੇਰਾ ਵੀ ਮਨ ਕਰਦਾ। ਮੰਮੀ, ਮੈਂ ਪੇਮੈਂਟ ਲੈਣ ਗਿਆ ਸੀ ਇੱਕ ਦੋ ਬੰਦਿਆਂ ਕੋਲੋਂ, ਪੈਸੇ ਨਹੀਂ ਮਿਲੇ। ਘਰ ਦੇ ਖਰਚੇ ਤਾਂ ਅੱਜ ਕੱਲ੍ਹ ਔਖੇ ਚੱਲਦੇ ਆ। ਇਹ ਕਹਿੰਦੀ ਮੈਨੂੰ ਹਫਤਾ 10 ਦਿਨ ਘੁਮਾ ਕੇ ਲਿਆਓ। ਕੋਈ ਆਇਆ ਸੀ ਘਰੇ ਅੱਜ ਕਿ ਨਹੀਂ ਆਇਆ ਸੀ? ਕੀ ਹੋਇਆ ਵਾ? ਮੈਨੂੰ ਇਹ ਨਹੀਂ ਸਮਝ ਆਉਂਦੀ।
ਘਰਾਂ ਦੇ ਖਰਚੇ ਚੱਲੀ ਜਾਣੇ ਆ, ਇਹ ਤਾਂ ਇਦਾਂ ਹੀ ਚੱਲੀ ਜਾਂਦੇ ਆ। ਆ ਜੂਨ ਜੁਲਾਈ ਕਿਤੇ ਸਾਲ ਬਾਅਦ ਆਉਂਦੀ ਆ, ਸਾਰੇ ਹੀ ਜਾਂਦੇ ਆ, ਕੋਈ ਨਵੀਂ ਗੱਲ ਥੋੜੀ ਆ।
ਬਬਲੀ ਯਾਰ, ਮੈਂ ਤੈਨੂੰ ਹੁਣ ਕੀ ਸਮਝਾਵਾਂ? ਤੈਨੂੰ ਸਮਝਾਉਣ ਦਾ ਕੋਈ ਫਰਕ ਹੈ ਹੀ ਨਹੀਂਗਾ। ਪਤਾ ਨਹੀਂ ਕੀ ਬੋਲਦੀ ਰਹਿੰਦੀ ਆ, ਕੀ ਨਹੀਂ। ਸ਼ਾਮ ਨੂੰ ਪਤਾ ਨਹੀਂ ਤੇਰਾ ਕੀ ਹੋ ਜਾਂਦਾ, ਸਵੇਰੇ ਚੰਗੀ ਭਲੀ ਤੂੰ ਚੁੱਪ ਕਰਕੇ ਕੰਮ ਕਰਦੀ ਸੀ, ਸਭ ਕੁਝ ਕਰਦੀ ਪਈ ਸੀ।
ਲੈ ਕੇ ਜਾਣਾ ਕਿ ਨਹੀਂ, ਮੈਨੂੰ ਦੱਸ ਦਿਓ, ਮੈਂ ਕਿਸੇ ਹੋਰ ਨਾਲ ਸਲਾਹ ਬਣਾ ਲਿਆ ਕਰੂੰਗੀ ਜਾਣ ਦੀ। ਜੇ ਔਕਾਤ ਹੀ ਨਹੀਂ ਸੀਗੀ ਤਾਂ ਫਿਰ ਦੱਸੋ, ਵਿਆਹ ਹੀ ਨਹੀਂ ਸੀ ਕਰਾਉਣਾ।
ਬੋਲੀ, ਆਹ ਕਿਹੜੀਆਂ ਗੱਲਾਂ ਹੋਈਆਂ ਵੀ ਔਕਾਤ ਨਹੀਂ ਸੀਗੀ ਜਾਂ ਵਿਆਹ ਨਹੀਂ ਕਰਾਉਣਾ ਸੀ? ਇਹ ਕਿਹੜੀਆਂ ਗੱਲਾਂ ਹੋ ਗਈਆਂ?
ਬਸ ਪਹਿਲਾਂ ਹੀ ਸੁਪਨੇ ਵਿਖਾਉਣੇ, ਆਪਾਂ ਇੱਥੇ ਘੁੰਮਣ ਜਾਇਆ ਕਰਾਂਗੇ, ਇਹ ਕਰਾਂਗੇ, ਉਹ ਕਰਾਂ।
ਜੰਨਤ ਕਿੱਥੇ ਆ?
ਅੰਦਰ ਬੈਠੀ ਆ,
ਜੰਨਤ, ਗੱਲ ਸੁਣ ਮੇਰੀ ਇੱਕ ਮਿੰਟ।
ਉਹਨੂੰ ਹੁਣ ਕੀ ਕਹਿਣਾ?
ਕੋਈ ਕੰਮ ਹੋਊਗਾ ਮੈਨੂੰ ਉਹਦੇ ਨਾਲ, ਪੁੱਛਾਂ ਉਹਨੂੰ।
ਹਾਂ, ਜੰਨਤ ਕੀ ਕਹੂਗੀ? ਜੰਨਤ ਨੇ ਕੀ
ਹਾਂਜੀ ਪਾਪਾ, ਆਵਾਜ਼ ਮਾਰੀ ਸੀ।
ਜੰਨਤ, ਅੱਜ ਘਰੇ ਆਪਣੇ ਕੋਈ ਆਇਆ ਸੀਗਾ?
ਘਰੇ ਤਾਂ ਹਾਂ ਸੱਚ, ਲੌਂਗਣ ਆਂਟੀ ਆਏ ਸੀ।
ਬਬਲੀ, ਕੀ ਕਰਦੀ ਸੀ?
ਆ ਗਏ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾ ਕਿੰਨੇ ਦਿਨ ਹੋ ਗਏ ਤੁਸੀਂ ਦਿਸੇ ਹੀ ਨਹੀਂ।
ਉਹ ਮੈਂ ਤਾਂ ਘੁੰਮਣ ਗਈ ਸੀਗੀ।
ਆ ਜਾਓ ਬੈਠੋ। ਹੋਰ ਸੁਣਾਓ ਕਿਵੇਂ, ਠੀਕ ਹੈ? ਪਾਣੀ ਲਿਆਵਾਂ?
ਹਾਂ, ਨਾ ਨਾ, ਮੈਂ ਪੀ ਕੇ ਆਈ ਆ।
ਮੈਂ ਕਿੰਨੇ ਦਿਨ ਹੋ ਗਏ ਗਲੀ ਦੇ ਵਿੱਚ, ਮੈਂ ਕਿਹਾ ਪੁੱਛਿਆ ਵੀ ਆ, ਮੈਂ ਕਿਹਾ ਪਤਾ ਨਹੀਂ ਕਿੱਥੇ ਗਏ ਆ।
ਲੈ, ਤੈਨੂੰ ਪਤਾ ਮੈਂ ਘਰ ਟਿਕਦੀ ਆ? ਜੂਨ ਦੀਆਂ ਛੁੱਟੀਆਂ ਸੀ, ਮੈਂ ਕਿਹਾ ਕਦੇ ਸ਼ਿਮਲੇ ਮਨਾਲੀ ਘੁੰਮ ਆਈਏ, ਤਾਂ ਅਸੀਂ ਘੁੰਮਣ ਗਏ ਸੀਗੇ। ਤੈਨੂੰ ਪਤਾ ਮੈਂ ਤਾਂ ਸ਼ਨੀਵਾਰ ਛੁੱਟੀ ਹੋਵੇ ਜਾਂ ਐਤਵਾਰ ਛੁੱਟੀ ਹੋਵੇ ਤਾਂ ਨਹੀਂ ਘਰ ਟਿਕਦੀ।
ਹੋ ਵੀ ਆਏ ਤੁਸੀਂ?
ਤੇ ਹਾਂ, ਹੋ ਆਈ। ਤੂੰ ਨਹੀਂ ਕਿਤੇ ਗਈ?
ਕਿੰਨੇ ਦਿਨ ਲਾ ਆਏ?
ਮੈਂ ਲਾਈ ਆ, 4-5 ਦਿਨ ਲਾਈ ਆ।
ਅੱਛਾ, ਬੱਚੇ ਵੀ ਗਏ ਸੀ?
ਹਾਂ, ਬੱਚੇ ਵੀ ਗਏ ਸੀਗੇ। ਤੂੰ ਨਹੀਂ ਗਈ ਕਿਤੇ?
ਨਹੀਂ ਬਸ ਟਾਈਮ ਜਿਹਾ ਨਹੀਂ ਲੱਗਦਾ, ਤੈਨੂੰ ਪਤਾ ਹੀ ਆ ਘਰਾਂ ਦੇ ਕੰਮਾਂ ਦੇ ਵਿੱਚ।
ਆਹ ਕੌਣ ਆ ਦਾਦੀ ਮੰਮਾ?
ਆ ਗਈ ਆ ਲੌਂਗਣ। ਅੱਜ ਦੇਖੀ ਤੂੰ, ਘਰ 'ਚ ਕਲੇਸ਼ ਪਿਆ ਲੈ। ਜਿੱਥੇ ਇਹ ਵੜ ਜਾਂਦੀ ਆ ਨਾ, ਉੱਥੇ ਤਾਂ ਲੜਾਈ ਹੀ ਲੜਾਈ ਆ।
ਉਹ ਘਰਾਂ ਦੇ ਕੰਮ ਤਾਂ ਕਦੀ ਨਿਬੜਨੇ ਨਹੀਂ, ਟਾਈਮ ਤਾਂ ਕੱਢਣਾ ਹੀ ਪੈਂਦਾ ਵਾ। ਨਾਲੇ ਤੂੰ ਕਿਹਾ ਕਰ ਗੋਲਡੀ ਨੂੰ, ਇਹ ਬੰਦੇ ਏਦਾਂ ਨਹੀਂ ਸੁਣਦੇ, ਇਹਨਾਂ ਨੂੰ ਤਾਂ ਕਹਿਣਾ ਪੈਂਦਾ, ਜ਼ੋਰ ਲਾਉਣਾ ਪੈਂਦਾ ਵਾ। ਤੂੰ ਬਸ ਕਹਿੰਦੀ ਹੋਣੀ, ਉਹਨੇ ਮਾੜਾ ਜਿਹਾ ਤੈਨੂੰ ਕਹਿਣਾ ਹੱਥ ਤੰਗ ਐ, ਜਾਇਆ ਨੀ ਜਾਣਾ, ਤੂੰ ਉੱਥੇ ਟਿਕ ਕੇ ਬਹਿ ਜਾਂਦੀ ਹੋਣੀ ਆ। ਇਹ ਬੰਦਿਆਂ ਦਾ ਰੌਲਾ ਪਾਉਣ ਦੀ ਆਦਤ ਹੁੰਦੀ ਆ, ਕਹਿਣਾ ਪੈਂਦਾ ਵਾ, ਮਗਰ ਪੈ ਤੂੰ।
ਅੱਛਾ, ਮੈਂ ਤਾਂ ਕਦੀ ਕਿਹਾ ਵੀ ਨਹੀਂ, ਮੈਨੂੰ ਐਂ ਲੱਗਦਾ ਸੀ ਵੀ ਚਲੋ ਜਦੋਂ ਕੰਮ ਕਾਰ ਹੋਊਗਾ ਆਪੇ ਹੀ ਬੰਦੇ ਕਹਿ ਦਿੰਦੇ ਨੇ ਵੀ ਚੱਲ।
ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ, ਮੈਂ ਤਾਂ ਇਦਾਂ ਹੀ ਬਸ ਆਹੀ ਗੱਲਾਂ ਸੁਣਦੀਆਂ ਨੂੰ। ਤੂੰ ਆਪ ਚੁੱਪ ਕਰਕੇ ਉਹਨੂੰ ਕਹਿ ਮੈਂ ਤਾਂ ਜਾਣਾ ਵਾ, ਜੋ ਮਰਜ਼ੀ ਹੋ ਜੇ, ਐਤਕੀ ਮਗਰ ਪੈ ਜਾ, ਦੇਖੀ ਜੇ ਨਾ ਲੈ ਕੇ ਗਿਆ ਤਾਂ ਕਹੀਂ।
ਅੱਛਾ, ਵਾਹ ਮਜ਼ਾ ਆਉਂਦਾ ਹੋਣਾ, ਬਰਫ਼ ਬੁਰਫ ਵੀ ਹੁੰਦੀ ਹੋਣੀ ਉੱਥੇ ਤਾਂ।
ਲੈ ਪੂਰੀ ਬਰਫ਼, ਪੂਰਾ ਅਸੀਂ ਤਾਂ ਇੰਜੋਏ ਕੀਤਾ ਉੱਥੇ। ਮੈਂ ਕਹਿੰਦੀ ਹਾਂ ਬੱਚੇ ਉੱਥੋਂ ਕਹਿੰਦੇ ਸੀ ਮੰਮੀ ਅਸੀਂ ਅਜੇ ਆਉਣਾ ਹੀ ਨਹੀਂ। ਅਸੀਂ ਤਾਂ ਫਿਰ 5 ਦਿਨ ਲਾ ਕੇ ਆ ਗਏ ਆ, ਬਟ ਉੱਥੋਂ ਆਉਣ ਨੂੰ ਦਿਲ ਹੀ ਨਹੀਂ ਕਰਦਾ।
ਅੱਛਾ,
ਹੁਣ ਇੱਥੇ ਆ ਕੇ ਹਾਏ ਇੰਨੀ ਗਰਮੀ ਲੱਗਦੀ ਹੈ ਨਾ, ਮੇਰਾ ਤਾਂ ਦਿਲ ਕਰਦਾ ਸੀਗਾ, ਮੈਂ ਕਹਿੰਦੀ ਹਾਂ ਇੱਕ ਘਰ ਇੱਥੇ ਹੋਵੇ ਤੇ ਇੱਕ ਉੱਥੇ ਹੋਵੇ। ਹਾਂ, ਨਾਲੇ ਮੈਂ ਨਾ ਆ ਜੰਨਤ ਵਾਸਤੇ ਆ ਲੈ ਕੇ ਆਈ ਸੀ ਕੀ ਰਿੰਗ ਉੱਥੋਂ, ਮੈਂ ਕਿਹਾ ਮੈਂ ਦੇ ਕੇ ਆਵਾਂ।
ਜੰਨਤ ਵਾਸਤੇ।
ਹਾਂ, ਦੇਖ ਕਿੱਦਾਂ ਸੋਹਣਾ ਲੱਗਿਆ।
ਹਾਂ ਸੋਹਣਾ, ਉਹਨੇ ਤਾਂ ਵੇਖ ਕੇ ਵੀ ਖੁਸ਼ ਹੋ ਜਾਣਾ। ਅੰਦਰ ਹੀ ਆ, ਮੈਂ ਉਹਨੂੰ ਆਵਾਜ਼ ਮਾਰਦੀ ਆ ਮਾੜਾ ਜਿਹਾ। ਜੰਨਤ, ਜੰਨਤ,
ਆ ਤੇਰੀ ਮੰਮੀ ਹਾਕ ਮਾਰਦੀ ਆ, ਜਾ ਜਾ ਕੇ ਆ।
ਦੇਖਿਓ ਉਹਨੇ ਕਿੱਦਾਂ ਖੁਸ਼ ਹੋਣਾ।
ਹਾਂ, ਬੱਚੇ ਦੇਖ ਕੇ ਚੀਜ਼ ਖੁਸ਼।
ਬੱਚੇ ਤਾਂ ਕਹਿੰਦੇ ਹੀ ਰਹਿੰਦੇ ਚੱਲੀਏ ਕਿਸੇ ਦਿਨ, ਮੈਂ ਆਪ ਹੀ ਕਹਿ ਦਿੰਨੀ ਆ ਵੀ ਜਦੋਂ ਪਾਪਾ ਕੋਲ ਥੋੜਾ ਬਹੁਤਾ।
ਹਾਂ, ਐਦਾਂ ਨਾ ਕਰਿਆ ਕਰ, ਤੂੰ ਤਾਂ ਐਦਾਂ ਕਰਦੀ ਆ, ਮੁੜ ਕੇ ਬੱਚਿਆਂ ਨੇ ਵੀ ਐਦਾਂ ਹੀ ਕਰਨਾ ਹੈਗਾ ਵਾ। ਬੱਚੇ ਦੇ ਚਾਅ ਲੜਕਾ ਤੂੰ ਮਾਰਦੀ ਆ। ਨਾਲੇ ਮੈਂ ਇੱਕ ਗੱਲ ਹੋਰ ਕਹਿਣੀ ਸੀ, ਚੜ੍ਹਦੀ ਗਰਮੀ ਤੇ ਚੜ੍ਹਦੇ ਸਿਆਲ ਗੋਲਡੀ ਨੂੰ ਕਹਿ ਕੇ 5-7 ਸੂਟ ਲੈ ਲਿਆ ਕਰ। ਨਾਲੇ ਨਾ ਇੱਕ ਜੀਨ ਟੋਪ ਵੀ ਲੈ ਲਈ। ਉਹ ਜਿਹੜੇ ਸ਼ੌਂਕ ਅਸੀਂ ਇੱਥੇ ਨਹੀਂ ਪੂਰੇ ਕਰ ਸਕਦੇ, ਉਹ ਉੱਥੇ ਜਾ ਕੇ ਤਾਂ ਕਰੀਏ। ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਾ, ਕਹਿ ਦੀ ਉਹਨੂੰ।
ਆਹ ਲੋਕਾਂ ਨੇ ਸਟੇਟਸ ਜੇ ਤਾਂ ਪਾਏ ਹੁੰਦੇ ਆ ਜਾ ਕੇ, ਜੀਨਾਂ ਸਕਰਟਾਂ ਪਾ, ਇਹ ਕਰ।
ਲੈ ਆਪਾਂ ਤਾਂ ਆਪ ਸਭ ਕੁਝ ਪਾਈਦਾ ਵਾ, ਨਾਲੇ ਮੇਰੀ ਕੁੜੀ ਪਾਉਂਦੀ ਆ, ਨਾਲ ਮੈਂ ਪਾਉਂਦੀ ਆ। ਤੂੰ ਤਾਂ ਉਹੀ ਹੋਰ ਹੀ ਕੁਝ ਬਣੀ ਜਾਂਦੀ ਆ। ਤੇਰੀ ਉਮਰ ਕੀ ਆ ਜੇ?
ਆ ਦੇਖਦੀ ਆ ਜੰਨਤ ਆਂਦੀ, ਮੈਂ ਉਹਨੂੰ ਦਿਖਾਵਾਂ ਮਾੜਾ ਜਿਹਾ। ਜੰਨਤ ਆਈ ਨਹੀਂ, ਦੇਖੀ ਕਿੱਦਾਂ ਖੁਸ਼। ਆ ਦੇਖ, ਆਂਟੀ ਗਏ ਸੀ ਘੁੰਮਣ, ਤੇਰੇ ਵਾਸਤੇ ਲੈ ਕੇ ਆਏ ਆ।
ਜੰਨਤ, ਸਤਿ ਸ਼੍ਰੀ ਅਕਾਲ ਬੱਚੇ। ਤੂੰ ਆਪਣੇ ਪਾਪਾ ਨੂੰ ਕਿਹਾ ਕਰ ਕਿ ਮੈਂ ਵੀ ਘੁੰਮਣ ਜਾਣਾ। ਇਸ ਵਾਰ ਕਹਿ ਦੀ ਮੈਂ ਤਾਂ ਸ਼ਿਮਲੇ ਜਾਣਾ ਪਾਪਾ, ਜੋ ਮਰਜ਼ੀ ਹੋ ਜਾਵੇ ਜਾਣਾ ਹੀ ਜਾਣਾ। ਜਿੱਦ ਕਰਨ ਲੱਗ ਜੀ ਪੂਰੀ, ਠੀਕ ਹੈ?
ਦਾਦੀ ਮੰਮਾ, ਉਹ ਕਹਿੰਦਾ ਮੈਂ ਤੇਰੇ ਲਈ ਬਾਹਰੋਂ ਲੈ ਕੇ ਆਈ ਹਾਂ ਇਹ।
ਡੋਲ ਲੈ ਕੇ ਆਈ ਆ?
ਹਾਂਜੀ।
ਹੋਰ ਕੀ ਕਹਿੰਦੀ ਸੀਗੀ ਆਂਟੀ?
ਹੋਰ ਪਤਾ ਨਹੀਂ ਕੀ ਕਹੀ ਜਾਂਦੇ ਸੀ ਕਿ ਜਾ ਆਪਣੇ ਪਾਪਾ ਨੂੰ ਕਹੀਂ ਕਿ ਤੈਨੂੰ ਬਾਹਰ ਲੈ ਕੇ ਜਾਣ ਘੁਮਾਉਣ ਕਿਤੇ। ਮੈਨੂੰ ਸਮਝ ਹੀ ਨਹੀਂ ਲੱਗੀ।
ਮੈਨੂੰ ਸਮਝ ਲੱਗ ਗਈ। ਕੋਈ ਨਹੀਂ, ਤੂੰ ਆਪਣਾ ਕੰਮ ਕਰ।
ਇਹ ਡੋਲ ਨਹੀਂ ਲੈ ਕੇ ਆਈ, ਸਾਡੇ ਘਰ ਦੇ ਵਿੱਚ ਨਾ ਕੋਈ ਨਵਾਂ ਕਲੇਸ਼ ਲੈ ਕੇ ਆਈ ਆ।
ਨਾਲੇ ਹੁਣ ਮੈਂ ਜਿੱਦਾਂ ਜੰਨਤ ਨੂੰ ਸਮਝਾਇਆ ਨਾ ਵੀ ਜਿੱਦ ਕਰੀ, ਤੂੰ ਵੀ ਜਿੱਦ ਕਰੀ। ਦੇਖ ਬਬਲੀ, ਜੇ ਘਿਓ ਨਾ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਟੇਢੀ ਕਰਨੀ ਪੈਂਦੀ ਆ। ਜੇ ਨਾ ਮੰਨਿਆ ਨਾ, ਭਾਂਡੇ ਭੰਨੀ, ਰੋਟੀ ਨਾ ਟਾਈਮ ਸਿਰ ਦੇਈਂ, ਸਿਰ ਬੰਨ੍ਹ ਕੇ ਪੈ ਜੀ ਹੈਂ। ਜੇ ਇਨ ਕੇਸ ਮੰਨ ਗਏ ਨਾ, ਤੇ ਆ ਜਿਹੜੀ ਤੇਰੀ ਸੱਸ ਹੈ, ਇਹਨੂੰ ਨਾ ਕਹਿਣ ਲੱਗ ਜੀ, ਚੱਲ ਇੱਕ ਵਾਰੀ ਕਹਿ ਕੇ ਦੇਖ ਲੈਣੇ, ਮੰਮੀ ਜੀ ਚੱਲੀਏ ਨਾਲ, ਤੇ ਉਹਨੇ ਨਾਲ ਹੀ ਤੁਰ ਪੈਣਾ।
ਪਰ ਮੰਮੀ ਇਕੱਲੇ ਕਿੱਦਾਂ ਰਹਿਣਗੇ ਘਰੇ?
ਉਹ ਕਿਉਂ ਨਹੀਂ ਰਹਿਣਗੇ? ਬਥੇਰੀਆਂ ਇੱਥੇ ਬੁੜੀਆਂ ਨਾਲ ਆ ਕੇ ਬਹਿ ਜੂ ਕਰਗੀਆਂ ਇੱਕੋ। ਮੰਮੀ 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 ਕਰਦੀ ਰਿਹਾ ਕਰ। ਤੂੰ ਨਾ ਬਾਹਲੀ ਭੋਲੀ ਆ ਵੈਸੇ, ਥੋੜੀ ਤਾਂ ਤੇਜ਼ ਬਣ ਜਾ ਅੱਜ ਕੱਲ੍ਹ ਦੇ ਹਿਸਾਬ ਨਾਲ।
ਨਹੀਂ, ਜਾਣ ਨੂੰ ਤਾਂ ਮੇਰਾ ਵੀ ਦਿਲ ਕਰਦਾ, ਕਿੰਨੇ ਸਾਲ ਹੋ ਗਏ ਆ, ਪਰ ਮੈਂ ਕਦੀ ਕਿਹਾ ਹੀ ਨਹੀਂ ਇਹਨਾਂ ਨੂੰ। ਮੈਂ ਕਿਹਾ ਚੱਲ ਆਪੇ ਹੀ ਕਹਿ ਦੇਣਗੇ, ਮੈਂ ਤਾਂ ਉਡੀਕੀ ਜਾਂਦੀ ਸੀ ਵੀ ਕਦੋਂ ਆਪੇ ਕਹਿਣਗੇ।
ਨਹੀਂ, ਤੂੰ ਇਸ ਵਾਰ ਜਾ ਮੇਰੇ ਕਹੇ ਤੇ, ਠੀਕ ਆ? ਹੁਣ ਜੋ ਤੈਨੂੰ ਸਮਝਾਇਆ ਨਾ, ਉਹ ਲੜ ਬੰਨ੍ਹ ਲਾ। ਨਾਲੇ ਹੁਣ ਮੈਂ ਚੱਲਦੀ ਆ, ਠੀਕ ਆ?
ਕੋਈ ਨਾ, ਕੋਈ ਨਾ, ਮੈਂ ਕਰਦੀ ਆ ਗੱਲ।
ਹਾਂ, ਗੱਲ ਕਰ ਤੂੰ।
ਇਸ ਵਾਰੀ ਨੀ ਮੈਂ ਜਾਣਾ, ਆਹ ਤਾਂ ਸਫਾਈਆਂ ਤਾਂ ਹੁੰਦੀਆਂ ਹੀ ਰਹਿਣੀਆਂ। ਕੋਈ ਨਾ, ਮੈਂ ਵੀ ਜਾਣਾ ਹੀ ਜਾਣਾ ਇਸ ਵਾਰੀ ਤਾਂ। ਦੇਖਦੀ ਆ ਕਿੱਦਾਂ ਰੋਟੀਆਂ ਹੀ ਬਣਾਈ ਜਾਣੀਆਂ ਮੈਂ ਤਾਂ, ਇੱਥੇ ਪਤਾ ਨਹੀਂ ਕੀ ਕੀ ਕੁਛ ਕਰੀ ਜਾਣਾ।
ਲਾਤੀ ਅੱਗ। ਲੈ, ਚੰਗਿਆੜੀ ਤਾਂ ਮੈਂ ਲਾਤੀ, ਬਸ ਹੁਣ ਭਾਂਬੜ ਮਚਣ ਦੀ ਦੇਰ ਆ ਵੀ ਕਿੰਨਾ ਕੁ ਮਚਦਾ। ਇੰਜੋਏ ਹੀ ਕਰਨਾ ਵਾ, ਅੱਜ ਇਹਨਾਂ ਦੇ ਘਰ ਤੋਂ ਕਰ ਲਾਂਗੇ। ਚੱਲ।
ਮੰਮੀ, ਤੁਸੀਂ ਇੰਨੀ ਦੇਰ ਦੇ ਇੱਥੇ ਬੈਠੇ ਹੋ, ਮੈਂ ਉਹਦੇ ਨਾਲ ਤੇਵਰ ਦੇਖ ਕੇ ਹੀ ਤੁਹਾਨੂੰ ਪੁੱਛ ਲਿਆ ਸੀ ਵੀ ਘਰੇ ਕੋਈ ਆਇਆ। ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਵੇ ਪੁੱਤ, ਦੱਸ ਤਾਂ ਦਿੰਦੀ, ਫਿਰ ਆ ਸੱਸਾਂ ਨਾ ਉਹੀ ਬਦਨਾਮ ਹੋ ਜਾਂਦੀਆਂ ਨੇ। ਲੋਕ ਕਹਿਣਗੇ ਵੀ ਆਹ ਪੁੱਤ ਤੇ ਨੂੰਹ ਚ ਲੜਾਈਆਂ ਕਰਵਾ ਕੇ ਰੱਖ ਦਿੰਦੀਆਂ ਨੇ ਸੱਸਾਂ।
ਉਹ ਮੰਮੀ, ਸੱਸ ਤੁਸੀਂ ਉਹਦੇ ਹੋ, ਮੇਰੀ ਤਾਂ ਤੁਸੀਂ ਮਾਂ ਹੀ ਹੋ। ਮੈਨੂੰ ਤਾਂ ਤੁਸੀਂ ਦੱਸ ਦਿੰਦੇ। ਮੈਂ ਤਾਂ ਉਹਦਾ ਪਾਣੀ ਲਿਆਂਦਾ ਢੰਗ ਤੋਂ ਹੀ ਦੇਖ ਲਿਆ ਸੀਗਾ ਵੀ ਅੱਜ ਕੋਈ ਨਾ ਕੋਈ ਲੁੱਤੀ ਲਾ ਕੇ ਗਿਆ ਵਾ, ਬਸ ਇਹ ਸ਼ੁਰੂ ਹੋਈ ਹੋਈ ਆ। ਉਹ ਲੌਂਗਣ ਆਈ ਸੀਗੀ, ਬਸ ਉਹਨੂੰ ਕੁਛ ਨਾ ਕੁਛ ਪੰਪ ਦੇ ਕੇ ਚਲੀ ਗਈ ਵੀ ਹਾਂ ਅਸੀਂ ਘੁੰਮਣ ਗਏ ਸੀ, ਅਸੀਂ ਇੱਥੇ ਗਏ ਸੀ, ਮੈਂ ਜੰਨਤ ਵਾਸਤੇ ਆਹ ਲਿਆਈ ਆ, ਉਹ ਲਿਆਈ ਆ, ਬਸ।
ਤੇ ਉਹਨੇ ਕੀ ਮਾੜਾ ਕਹਿ ਤਾ? ਅਗਲੀ ਘੁੰਮ ਕੇ ਆਈ ਆ ਤੇ ਦੱਸ ਦੱਸ ਕੇ ਗਈ ਵੀ ਅਸੀਂ ਘੁੰਮਣ ਗਏ। ਉਹਨੇ ਮੈਨੂੰ ਕੁਛ ਵੀ ਨਹੀਂ ਕਿਹਾ। ਮੈਂ ਤਾਂ ਆਪ ਕਹਿਣ ਡਈ ਵੀ ਮੈਂ ਜਾਣਾ, ਮੈਂ ਵੀ ਜਾਣਾ, ਮੇਰਾ ਵੀ ਜੀ ਕਰਦਾ।
ਉਹ ਬਬਲੀ, ਕਿਹਾ ਉਹਨੇ ਕੁਛ ਨਹੀਂ ਕਰਤਾ, ਸਭ ਕੁਛ ਦਿੱਤਾ ਨਾ, ਬਸ ਘਰ ਦੀ ਸ਼ਾਂਤੀ ਸੀਗੀ, ਉਹ ਭੰਗ ਹੋ ਗਈ। ਤੂੰ ਕਹੀ ਜਾਂਦੀ ਆ ਮੈਨੂੰ ਕੁਛ ਕਹਿ ਕੇ ਨਹੀਂ ਗਈ, ਉਹਦੇ ਮਗਰ ਲੱਗ ਕੇ ਤੂੰ ਆਹ ਕੁਛ ਕਿਹਾ। ਮੈਂ ਵੀ ਸੋਚਾਂ ਵੀ ਸਵੇਰੇ ਚੰਗੀ ਭਲੀ ਸੀ, ਸਾਰਾ ਹੱਸ ਖੇਡ ਕੇ ਤੂੰ ਤੋਰਿਆ ਵਾ, ਹੁਣ ਜਦੋਂ ਘਰੇ ਆਇਆ ਸ਼ਾਮ ਨੂੰ ਥੱਕਿਆ ਰਿਹਾ ਬੰਦਾ, ਅੱਗੇ ਤਾਂ ਤੂੰ ਕਦੀ ਐ ਪਾਣੀ ਐ ਲਿਆ ਕੇ ਸਿੱਟਿਆ ਨਹੀਂ।
ਗੁੱਸਾ ਤਾਂ ਚੜਦਾ ਹੀ ਆ।
ਤੈਨੂੰ ਪਤਾ ਬਾਜ਼ਾਰ ਦੇ ਹਾਲਾਤ ਕੀ ਆ ਇਸ ਟਾਈਮ?
ਤੁਹਾਨੂੰ ਪਤਾ ਹੁਣ ਮੈਂ ਕੀ ਕਰਨੇ ਬਾਜ਼ਾਰ ਦੇ ਹਾਲਾਤ।
ਤੇ ਮੈਨੂੰ ਪਤਾ, ਤਾਂ ਹੀ ਤਾਂ ਮੈਂ ਕਹਿੰਦਾ ਆ ਵੀ ਆਪਣੇ ਘਰ ਦੇ ਵਿੱਚ ਰਹੋ, ਜਿਹੜੇ ਘਰ ਦੇ ਖਰਚੇ ਨੇ।
ਤੇ ਹਾਲਾਤ ਸੁਧਰਨੇ ਕਦੋਂ ਆ, ਮੈਨੂੰ ਵੀ ਦੱਸ ਦਿਓ ਨਾ। ਕਿੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ?
ਬਬਲੀ, ਮੈਂ ਤੈਨੂੰ ਕਿੰਨੀ ਵਾਰੀ ਸਮਝਾਉਣਾ ਹੁੰਦਾ ਵਾ, ਲੋਕਾਂ ਦੇ ਪੱਕੇ ਦੇਖ ਕੇ ਨਾ ਆਪਣੇ ਕੱਚੇ ਨਹੀਂ ਢਾਈ ਦੇ। ਜੂਨ ਜੁਲਾਈ ਦੀਆਂ ਕਾਹਦੀਆਂ ਛੁੱਟੀਆਂ ਨੇ, ਮੈਨੂੰ ਇਹ ਦੱਸ ਦੇ। ਬੱਚਿਆਂ ਦੀਆਂ ਫੀਸਾਂ ਵੀ ਜਾਣੀਆਂ ਨੇ ਸਕੂਲ, ਜੰਨਤ ਦੀ ਫੀਸ ਵੀ ਜਾਣੀ ਆ, ਜੋਤ ਦੀ ਵੀ ਜਾਣੀ ਆ। ਮੈਨੂੰ ਉਹ ਟੈਨਸ਼ਨਾਂ ਹੁੰਦੀਆਂ ਵੀ ਬੱਚਾ ਕਾਲਜ ਜਾਵੇ ਜਾਂ ਸਕੂਲ ਜਾਵੇ, ਉਹਨੂੰ ਸ਼ਰਮਿੰਦਗੀ ਨਾ ਹੋਵੇ ਵੀ ਮੇਰੇ ਪਾਪਾ ਨੇ ਹਲੇ ਫੀਸ ਨਹੀਂ ਦਿੱਤੀ, ਮੈਨੂੰ ਮੇਰੀ ਪੇਪਰ ਡਿਸਕਸ਼ਨ 'ਚ ਪੇਪਰ ਮਿਲੇ ਨਹੀਂਗੇ। ਮੈਨੂੰ ਆਹ ਚੀਜ਼ਾਂ ਦਾ ਜ਼ਿਆਦਾ ਖਿਆਲ ਰਹਿੰਦਾ ਵੀ ਬੱਚਿਆਂ ਦੀ ਬੇਇੱਜ਼ਤੀ ਨਾ ਹੋਵੇ। ਸਾਡੇ ਕੋਲ ਗੱਡੀ ਦੀ ਕਿਸ਼ਤ ਦੇਣੀ ਆ, ਬੰਦਾ ਗੱਡੀ ਦੀ ਕਿਸ਼ਤ ਲੈਣ ਆਵੇ, ਉਹਦੇ ਹੱਥ 'ਚ ਗੱਡੀ ਦੀ ਕਿਸ਼ਤ ਦੇ ਦਿਓ ਵੀ ਭਾਈ ਲੈ ਜਾ ਗੱਡੀ ਦੀ ਕਿਸ਼ਤ। ਘੁੰਮਣ ਜਾਣਾ, ਘੁੰਮਣ ਚੱਲ ਜਾਈਏ, ਲੋਕਾਂ ਦੇ ਪੈਸੇ ਨਾ ਦਈਏ। ਮੁੜ ਕੇ ਜਦੋਂ ਆਉਣਾ, ਲੋਕੀ ਗੇਟ ਤੇ ਖੜੇ ਜਲੂਸ ਕੱਢਣ ਨੂੰ ਤਿਆਰ ਬੈਠੇ ਹੋਣਗੇ ਵੀ ਹਾਂਜੀ ਗੱਡੀ ਦੀ ਕਿਸ਼ਤ ਨਹੀਂ ਆਈ। ਆ ਬੱਚਿਆਂ ਨੇ ਆਂਦੇ ਹੀ ਪਹਿਲਾਂ ਘੁੰਮ ਆਉਣਾ ਵਾ, ਮੁੜ ਕੇ ਉਹਨਾਂ ਨੇ ਕਹਿਣਾ ਹਾਂਜੀ ਪਾਪਾ ਫੀਸ ਤਾਂ ਦਿੱਤੀ ਨਹੀਂ, ਮੈਂ ਕੀ ਕਰਨ ਜਾਵਾਂ ਕਾਲਜ। ਆਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਤੂੰ ਹਰ ਵਾਰੀ ਨਾ ਐਵੇਂ ਨਾ ਮੂੰਹ ਸਜਾ ਕੇ ਬਹਿ ਜਾ ਕਰ। ਕੋਈ ਨਹੀਂ, ਥੋੜਾ ਜਿਹਾ ਰੁਕ ਜਾ, ਆਪਾਂ ਬਾਅਦ ਚ ਜਾਵਾਂਗੇ ਕਿਤੇ ਘੁੰਮਣ। ਹਰ ਗੱਲ ਦਾ ਪੁੱਠਾ ਨਹੀਂ ਲਈਦਾ। ਮਤਲਬ ਵਿਆਹ ਕਿਉਂ ਕਰਾਇਆ ਸੀ, ਤੁਹਾਡੀ ਔਕਾਤ ਨਹੀਂ ਸੀ। ਇਹੋ ਜਿਹੇ ਭਾਸ਼ਣ ਤੋਂ ਤੂੰ ਕਦੀ ਦਿੱਤਾ ਹੀ ਨਹੀਂ ਅੱਗੇ, ਜਿਹੜਾ ਤੂੰ ਅੱਜ ਕੁਝ ਬੋਲ ਪਈ।
ਵੈਸੇ ਸਰਦਾਰ ਜੀ, ਮਨ ਜਿਹਾ ਖਰਾਬ ਹੋ ਜਾਂਦਾ ਜਦੋਂ ਲੋਕਾਂ ਦੇ ਆਪਾਂ ਸਟੇਟਸ ਦੇਖਦੇ ਆ, ਇੰਨੇ ਇੰਨੇ ਸੋਹਣੇ ਕੱਪੜੇ ਪਾ ਕੇ ਅਗਲੇ ਫੋਟੋਆਂ ਪਾਉਂਦੇ ਆ, ਦਿਲ ਕਰਦਾ ਸਾਡਾ ਵੀ।
ਤੇ ਇੱਥੇ ਕੱਪੜੇ ਪਾਲਾ ਕਿਹੜੇ ਪਾਣੇ, ਤੈਨੂੰ ਕਿਸੇ ਨੇ ਮਨਾ ਕੀਤਾ ਆ? ਮੰਮੀ ਨੇ ਤੈਨੂੰ ਕਦੀ ਅੱਜ ਤੱਕ ਕਿਹਾ ਵੀ ਆਹ ਚੀਜ਼ ਤੂੰ ਕੱਪੜਾ ਨਹੀਂ ਪਾਉਣਾ ਜਾਂ ਪਾਣਾ? ਜਿਹੜੇ ਕੱਪੜੇ ਪਾਣੇ ਹੰਡਾਣੇ ਇੱਥੇ ਪਾ ਲਓ, ਤੁਹਾਨੂੰ ਕੋਈ ਕਿਹੜਾ ਮਨਾਹੀ ਆ ਵੀ ਜਿਹੜੇ ਚੋਰੀ ਉੱਥੇ ਜਾ ਕੇ ਪਾਣੇ ਆ ਕੱਪੜੇ? ਮਨਾ ਕੀਤਾ ਕਿਸੇ ਨੇ ਕਦੀ ਅੱਜ ਤੱਕ?
ਪਰ ਸਰਦਾਰ ਜੀ, ਕਿੰਨਾ ਕੁ ਖਰਚਾ ਆ ਜਾਂਦਾ ਵਾ ਜੇ ਆਪਾਂ ਜਾਂਦੇ ਆ ਤਾਂ?
ਮੰਮੀ ਉਹਨਾਂ ਨੂੰ ਕੀ ਸਮਝਾਵਾਂ, ਮੈਂ ਤਾਂ ਥੱਕ ਗਿਆ। ਤੁਸੀਂ ਜੇ ਤੁਹਾਡੀ ਸਮਝ ਆਉਂਦੀ ਹੈ ਇਹਦੀ ਤਾਂ ਇਹਨੂੰ ਸਮਝਾ ਦਿਓ।
ਦੇਖ ਬਬਲੀ, ਆਪਣੇ ਪਰਿਵਾਰ ਨਾਲੋਂ ਉੱਤੇ ਤਾਂ ਕੁਛ ਨਹੀਂ ਹੈਗਾ ਨਾ। ਗੋਲਡੀ ਫਿਰ ਵੀ ਕਮਾ ਰਿਹਾ ਵਾ, ਆਪਣੇ ਪਰਿਵਾਰ ਨੂੰ ਟਾਈਮ ਦੇ ਰਿਹਾ ਵਾ। ਕੋਈ ਨਹੀਂ, ਜਦੋਂ ਜ਼ਿਆਦਾ ਪੈਸੇ ਹੋਣਗੇ ਤੁਸੀਂ ਘੁੰਮ ਆਓ। ਤੁਹਾਨੂੰ ਮੈਂ ਮਨਾ ਤਾਂ ਨਹੀਂ ਨਾ ਕਰਦੀ ਹੈਗੀ। ਇੱਥੇ ਨੇੜੇ ਤੇੜੇ ਹੀ ਚਲੇ ਜਾਓ, ਜ਼ਰੂਰੀ ਥੋੜਾ ਤੁਸੀਂ ਸ਼ਿਮਲੇ ਹੀ ਜਾਣਾ ਅਗਲੇ ਦੇ ਮਗਰ ਲੱਗ ਕੇ। ਪਹਿਲਾਂ ਆਪਣਾ ਪਰਿਵਾਰ ਦੇਖੋ, ਆਪਣਾ ਹੱਥ ਦੇਖੋ। ਜਿੰਨੀ ਚਾਦਰ ਆ ਨਾ, ਆਪਾਂ ਓਨੇ ਹੀ ਪੈਰ ਪਸਾਰਨੇ ਨੇ, ਉਦੋਂ ਜ਼ਿਆਦਾ ਨਹੀਂ।
ਉਹੀ ਗੱਲਾਂ ਤਾਂ ਮੰਮੀ ਮੈਂ ਸਮਝਾਉਣਾ ਪਿਆ, ਤੁਸੀਂ ਮੈਂ ਸਿਰ ਦੁਖਣ ਲੱਗ ਗਿਆ ਮੈਨੂੰ ਇਹਨੂੰ ਸਮਝਾ ਸਮਝਾ ਕੇ। ਮੈਂ ਤਾਂ ਹੀ ਤਾਂ ਜੰਨਤ ਨੂੰ ਆਵਾਜ਼ ਮਾਰੀ ਸੀ ਬਈ ਇਹ ਬਿਨਾਂ ਗੱਲੋਂ ਨਹੀਂ ਬੋਲਦੀ, ਅੱਜ ਕੋਈ ਨਾ ਕੋਈ ਤਾਂ ਗੱਲ ਹੋਈ ਆ। ਚੱਲ ਹੁਣ ਬਣਾਣੀ ਹੈ ਰੋਟੀ ਕਿ ਨਹੀਂ ਬਣਾਣੀ? ਹੁਣ ਹੱਸ ਨਾ, ਜਾਂ ਰੋਟੀ ਰੂਟੀ ਬਣਾ ਲਾ, ਮੈਨੂੰ ਭੁੱਖ ਲੱਗੀ ਆ। ਚੱਲਾਂਗੇ ਆਪਾਂ, ਦੇਖਦੇ ਹਾਂ, ਕੋਈ ਨਹੀਂ ਹਫਤਾ 10 ਦਿਨ ਵੇਟ ਕਰ, ਬਣਾਉਂਦੇ ਹਾਂ ਕੋਈ ਪ੍ਰੋਗਰਾਮ, ਨੇੜੇ ਤੇੜੇ ਆਪਾਂ ਘੁੰਮ ਕੇ ਆਉਂਦੇ ਹਾਂ।
ਨਹੀਂ ਸਰਦਾਰ ਜੀ, ਆਪਾਂ ਹੁਣ ਉਦੋਂ ਹੀ ਜਾਵਾਂਗੇ ਜਦੋਂ ਆਪਣਾ ਹੱਥ ਸੌਖਾ ਹੋਊਗਾ। ਇੰਨੀ ਕੁ ਤਾਂ ਹੁਣ ਮੈਨੂੰ ਵੀ ਸਮਝ ਲੱਗ ਗਈ ਕਿ ਕਿਸੇ ਦਾ ਪੱਕਾ ਦੇਖ ਕੇ ਆਪਣਾ ਕੱਚਾ ਘਰ ਨਹੀਂ ਢਾਈਦਾ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।